ਹਾਂ, ਇੰਨੇ ਮੋਟੇ ਗੜੇ।
ਆਏ ਹਾਏ ਹਾਏ ਹਾਏ, ਜਮਾ ਧਰਤੀ ਚਿੱਟੀ ਕਰਤੀ ਓਏ। ਬਾਈ ਪਿੰਡ Pakka shahidan, ਜ਼ਿਲਾ ਸਰਸਾ, ਤਹਿਸੀਲ ਕਾਲਾਂਵਾਲੀ ਆ ਬਾਈ, ਜਮਾ ਨਾ ਧਰਤੀ ਚਿੱਟੀ ਕਰਤੀ ਜਮਾ।
ਆਹ ਦੇਖ, ਆਉਂਦੇ ਦੇਖ ਗੜੇ। ਚੈੱਕ ਕਰੋ ਤੁਸੀਂ, ਜੇ ਕਿਸੇ ਨੇ ਬਰਫ਼ ਲਈ ਹੈ ਚੱਕ ਕੇ। ਹਾਏ ਓਏ, ਸ਼ੀਸ਼ਾ ਸ਼ੂਸ਼ਾ ਨਾ ਭੰਨ ਦੇ ਬਾਰ ਬਾਰ ਯਾਰ। ਉਹ ਨਾ ਨਾ, ਕੋਈ ਕੁਛ ਨਹੀਂ ਮਾਰਿਆ।
ਬਾਈ ਪਰਮਾਤਮਾ ਇਹੋ ਜਿਹਾ ਕੰਮ ਕਾਹਨੂੰ ਕਰੇ, ਅੱਜ ਤੱਕ ਕਰਿਆ ਤਾਂ ਹੈ ਨਹੀਂ ਸੀਗਾ।
ਆਹ ਰੈਡੀ ਹੋਇਆ, ਦੇਖੀ ਲੈ।
ਆਪ ਹੋਇਆ ਬਾਈ।
ਹੈ ਨਹੀਂ ਯਾਰ ਕੋਈ।
ਖੜੇ ਝੋਨੇ ਦਾ ਕੀ ਹੁੰਦਾ? ਖੜੇ ਝੋਨੇ ਨੂੰ ਵੀ ਨੁਕਸਾਨ ਹੀ ਹੈ ਬਾਈ।
ਦੇਖੋ ਗੜੇ ਦੇਖ ਤੂੰ, ਜੈਸਾ ਇੰਨਾ ਮੋਟਾ ਗੜਾ ਹੈ। ਦੇਖ
ਚੰਗੜੀ ਗੱਲ ਲੱਗ ਰਹੀ ਹੈ।
ਐਡਾ ਮੋਟਾ ਗੜਾ, ਬਰਫ ਹੀ ਸਿੱਟੀ ਜਾਂਦਾ ਦੇਖੋ, ਦੇਖੀ ਲੈ।
ਆ ਪੌੜੀਆਂ ਤੇ ਦੇਖ ਲੈ ਕਿੰਨੇ ਚੜੇ ਪਏ ਆ।
ਬਰਫ ਹੀ ਸਿੱਟੀ ਜਾਂਦਾ ਤੇਰੀ। ਚੁਗ ਲਓ ਬਾਈ, ਜਿਹੜੇ ਨੇ ਬਰਫ ਚੁਗਣੀ ਹੈ।
ਯਾਰ ਇਹਨਾਂ ਨੂੰ ਕੋਈ
ਅੱਜ ਸਕੂਟਰ ਸਾਰਾ ਬਣ ਜਾਂਦਾ, ਗੱਲ ਕਰ ਵਾਇਰਿੰਗ ਭਿੱਜ ਗਈ ਹੁਣ। ਹਾਂ, ਉਹ ਸਾਰੀ ਵਾਇਰਿੰਗ ਭਿੱਜ ਗਈ, ਨਵਾਂ ਪਾਈ ਸੀ। ਉੱਤੇ ਵੀ ਨਹੀਂ ਕੁਛ ਦੇ ਕੇ ਆਏ ਆਪਾਂ ਤਾਂ ਜਮਾ।
ਹੋ ਜਾਂਦਾ ਪਾਣੀ ਦੇਖ ਬੈਣ ਦੇ ਥੱਲੇ ਦੀ।
ਕੰਗਾ ਹੈ।
ਵਾਲਾ ਖੁੱਲਾ ਗਿਆ ਆਪਣੇ ਵਾਲਾ।
ਗੜੇ ਤਾਂ ਹਜੇ ਵੀ ਆਈ ਜਾਂਦੇ ਆ ਓਏ।
ਖੁੱਲਾ।
ਤੂੰ ਗੜੇ ਤਾਂ ਦੇਖ ਕਿਹੜੇ ਲੋਟ ਆਉਂਦੇ ਆ ਯਾਰ। ਇੱਥੇ ਵਾਈਪਰ ਉੱਪਰ ਹੈ ਨਹੀਂ, ਮੈਂ ਸਾਫ਼ ਕਰ ਦਿੰਦਾ।
ਹਟ ਤਾਂ ਕਿੱਥੇ ਗਿਆ?
ਸਿੱਟੀ ਤਾਂ ਜਾਂਦਾ ਜਿਹੜੇ ਗੜੇ, ਸਿੱਟੀ ਤਾਂ ਜਾਂਦਾ ਜਿਹੜੇ ਗੜੇ। ਹੁਣ ਠੰਡ ਵਾਲੀ ਹੋਊਗੀ ਨਜਾਇਜ਼ ਆ। ਮੈਂ ਗੱਲ ਦੱਸਦੀ ਹਾਂ
ਆ ਪਹਿਲਾਂ ਵੀ ਠੀਕ ਸੀ।
ਕੋਈ ਪਤਾ ਹੀ ਨਹੀਂ ਹੁੰਦਾ।
ਨਾ ਨਾ, ਠੰਡ ਬਸ ਹੁਣ ਸਟਾਰਟ ਹੋ ਜੂਗੀ।
ਆ ਤਾਂ ਜਮਾ ਸੁੱਕੇ ਚੱਲ ਪਏ ਗੜੇ ਓਏ। ਆਏ ਹਾਏ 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 ਹਾਏ।
ਤੁਸੀਂ ਚੈੱਕ ਕਰੋ ਗੜੇ, ਦੇਖੋ ਤੁਸੀਂ।
ਕੀ ਚੈੱਕ ਕਰੋ, ਜ਼ਿਮੀਦਾਰ ਤਾਂ ਮਾਰੇ ਗਏ।
ਸਾਰਾ ਕੁਝ ਹੀ ਗਿਆ ਆ ਹਨਾ।
ਹਾਂ।
ਆਉਂਦੇ ਹੁਣ ਪੱਕੇ ਆਉਂਦੇ ਵੀ ਕਲਾਉ ਲਾਇਆ ਜੋ ਪੱਕੇ ਆਉਂਦੇ ਹੁੰਦੇ। ਦੇਖ ਲੈ ਹਨਾ, ਰੱਬ ਦਾ ਰੰਗ ਦਾ ਕੋਈ ਪਤਾ ਨਹੀਂ, ਦੇਖ ਲੈ।
ਦੇਖ ਕਿਵੇਂ
ਲੈ ਹਾਏ ਓ, ਜਮਾ ਨਰੀ ਸਿੱਟੀ ਜਾਂਦਾ।
ਓ ਹੋ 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 ਹੋ, ਜਮਾ ਕੱਲੇ ਐ।
ਹੁਣ ਤਾਂ ਬਾਹਲੀ ਪਈ।
ਮੈਂ ਤਾਂ ਜਾਣਾ ਵੀ ਯਾਰ।
ਓਏ ਕੁੜਕੇ ਸਿਰ ਪਾੜ ਦੇਣਗੇ। ਲੈ।
ਉਹ ਹਵਾ ਹੈ।
ਮੈਂ ਬਲਪਰ ਤਾਂ ਨਹੀਂ ਨਾ। ਬੰਪਰ ਬੰਪਰ ਹੈ ਨਹੀਂਗਾ ਉਹ ਬੰਪਰ ਦੇ।
ਬੰਪਰ ਤਾਂ ਉਹ ਉੱਥੇ ਪਿਆ ਬਾਹਰ।
ਕਿੱਥੇ?
ਬਾਹਰ ਪਿਆ।
ਚੱਲ ਬਾਈ, ਨੇੜੇ ਆ ਜਾ ਮਾਰ ਲੈ, ਮੈਂ ਤਾਂ ਪੈਰਾਂ ਜਾ ਵੱਜੀ ਜਾਂਦੇ ਆ।
ਰੋਟੀ ਘੱਟ ਜਾਣ।
ਬਾਈ ਘਟ ਜਾਣ ਯਾਰ, ਕਿਸਾਨ ਤਾਂ ਜੰਮੀ ਮਾਰੇ ਗਏ।
ਫੇਰ ਚੱਲ ਪਏ।
ਰੋਟੀ ਆ ਜੀ
ਮੇਰੇ ਹਿਸਾਬ ਨਾਲ ਪੁੱਤਰਾ ਸਾਹ ਲੈਣ ਨਹੀਂ ਦਿੰਦਾ ਅੱਜ ਇਹ।
ਇੰਨਾ ਤਾਂ ਯਾਰ ਆਪਣੇ ਦੱਸ ਕੇ ਨਹੀਂ ਗਿਆ ਸੀ ਜਿੰਨਾ ਆਹ ਪੈ ਗਿਆ।
ਇਹ ਰੱਬ ਦੇ ਰੰਗ ਆ ਭਰਾਵਾ, ਕੁਛ ਨਹੀਂ ਪਤਾ ਇਹਨਾਂ ਦਾ।
ਆਪਣੇ ਤਾਂ ਛਿੜਕਾ ਛੰਭਾ ਜਿਹਾ ਦੱਸ ਕੇ ਗਏ ਸੀਗੇ।
ਅੱਛਾ।
ਹਾਂ, ਮੋੜਾਂ ਵਾਲਾ।
ਅੱਛਾ।
ਉਹ ਦੱਸ ਕੇ ਜਾਂਦਾ ਹੁੰਦਾ ਮੌਸਮ।
ਅੱਛਾ।
ਆਪਣੇ ਤਾਂ ਛਿੜਕਾ ਛੰਭਾ ਜਿਹਾ ਦੱਸ ਕੇ ਗਿਆ ਸੀਗਾ ਵੀ ਕਿਤੇ ਕਿਤੇ ਮੰਨ ਦਰਮਿਆਨੀ ਬਰਸਾਤ ਹੈਗੀਆਂ ਬਾਈ।
ਉਹ ਪੰਜ ਸੱਤ ਤਾਂ ਪੈਣੀ ਹੋਵੇ ਘੱਟੋ ਘੱਟ ਹਨਾ।
ਤੁਹਾਡੇ ਪਿੰਡ ਵੀ ਪੈਣਗੇ ਗੜੇ ਫਿਰ ਤਾਂ।
ਹੋਰ।
ਆਹ ਪਿਘਲੀ ਜਾਂਦਾ ਨਾਲ ਦੀ ਨਾਲ। ਹਾਏ ਉਹ ਕਿੱਡਾ ਭੈੜਾ ਮੀਂਹ, ਐਡਾ ਭੈੜਾ ਮੀਂਹ ਤਾਂ ਕਦੇ ਦੇਖਿਆ ਹੀ।